History tells us.
fourteenth April India ਦੇ ਵਿੱਚ ਇੱਕ ਪਹਿਚਾਨ ਰੱਖਦਾ ਹੈ ਉਸ ਇੱਕ ਪਰਸਨੈਲਿਟੀ ਦੇ ਲਈ, ਜਿਨ੍ਹਾਂ ਨੂੰ ਅਸੀਂ ਜਾਣਦੇ ਹੈਗੇ ਆ ਭਾਰਤੀ ਸੰਵਿਧਾਨ ਦੇ ਨਿਰਮਾਤਾ ਦੇ ਤੌਰ ਤੇ। ਉਹ ਪਰਸਨ ਜਦੋਂ ਕਿ ਸੰਵਿਧਾਨ ਤਿਆਰ ਹੋ ਰਿਹਾ ਸੀ ਤੇ ਡਰਾਫਟਿੰਗ ਕਮੇਟੀ ਬਣਾਈ ਗਈ ਸੀ, ਤਾਂ ਉਸ ਡਰਾਫਟਿੰਗ ਕਮੇਟੀ ਦੇ ਚੇਅਰਪਰਸਨ ਦੇ ਤੌਰ ਤੇ ਲੀਡ ਕਰਦੇ ਹੋਏ ਮਿਲੇ ਸੀਗੇ। ਉਹ ਪਰਸਨ ਜਿਨ੍ਹਾਂ ਨੂੰ ਕਿ ਪਹਿਲੇ ਲੋ ਮਿਨਿਸਟਰ ਦੇ ਤੌਰ ਤੇ ਵੀ ਭਾਰਤ ਦੇ ਤੌਰ ਤੇ ਜਾਣਿਆ ਜਾਂਦਾ ਹੈ, ਉਹ ਪਰਸਨ ਐਕਚੁਅਲੀ ਦੇ ਵਿੱਚ ਜਿਨ੍ਹਾਂ ਨੂੰ ਕਿ ਅਸੀਂ ਜਾਣਦੇ ਹੈਗੇ ਆ ਅਨਟੱਚੇਬਿਲਿਟੀ ਤੇ ਬੋਲਣ ਵਾਲੇ, ਛੂਤ ਛਾਤ ਦੇ ਸੰਬੰਧ ਵਿੱਚ ਬੋਲਣ ਵਾਲੇ, ਰਾਈਟਸ ਦਿਲਾਉਣ ਵਾਲੇ, ਤੇ ਉਹ ਪਰਸਨ ਜਿੱਥੇ ਕਿ ਤੁਸੀਂ ਕਹਿ ਸਕਦੇ ਹੈਗੇ ਹੋ ਹਿੰਦੂ ਲੋ ਨੂੰ ਜਿਹੜਾ ਹੈਗਾ ਅਮੈਂਡ ਕਰਨ ਦੇ ਪਿੱਛੇ ਵੀ ਇੱਕ ਬਹੁਤ ਅਹਿਮੀਅਤ ਹੈ ਇਹਨਾਂ ਦੀ, ਤਾਂ ਬਿਲਕੁਲ ਸਹੀ ਸਮਝ ਰਹੇ ਹੋ, ਮੈਂ ਗੱਲ ਕਰ ਰਿਹਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੀ, ਬਾਬਾ ਸਾਹਿਬ ਅੰਬੇਦਕਰ ਜੀ।